ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਚਾਰ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਚਾਰ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਸ ਰਾਜ ਦੇ ਰਾਜਪਾਲ ਨੇ ਹਾਲ ਹੀ ਵਿੱਚ ਉਦਿਆਨ ਪਰਮਵੀਰ ਚੱਕਰ ਦਾ ਉਦਘਾਟਨ ਕੀਤਾ? ਹਾਂਜੀ, ਰੀਸੈਂਟਲੀ ਤਮਿਲਨਾਡੂ ਦੇ ਰਾਜਪਾਲ ਆ ਆਰ ਐਨ ਰਵੀ ਤੇ ਇਹਨਾਂ ਨੇ ਉਦਿਆਨ ਪਰਮਵੀਰ ਚੱਕਰ ਦਾ ਉਦਘਾਟਨ ਕੀਤਾ। Option number B is the right answer, Tamil Nadu. ਹੁਣ ਤਮਿਲਨਾਡੂ ਦੇ ਰਾਜਪਾਲ ਆਰ ਐਨ ਰਵੀ ਨੇ ਇਸ ਦਾ ਉਦਘਾਟਨ ਕੀਤਾ ਤੇ ਉਦਿਆਨ ਪਰਮਵੀਰ ਚੱਕਰ ਦਾ ਕੀ ਮਤਲਬ ਹੈ ਇੱਥੇ ਕਿ ਇਸ ਦੇ ਵਿੱਚ ਪਰਮਵੀਰ ਚੱਕਰ ਵਿਜੇਤਾਵਾਂ ਦੇ ਸਟੈਚੂ ਲੱਗਣਗੇ, ਠੀਕ ਹੈ, ਇਸ ਦੇ ਤਹਿਤ। ਤਾਂ ਇਹ ਆ ਉਦਿਆਨ ਪਰਮਵੀਰ ਚੱਕਰ, ਇਸ ਦਾ ਉਦਘਾਟਨ ਕੀਤਾ ਤਮਿਲਨਾਡੂ ਦੇ ਰਾਜਪਾਲ ਆਰ ਐਨ ਰਵੀ ਨੇ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਕੀ ਆ? ਚੇਨਈ। ਇੱਥੋਂ ਦੇ ਚੀਫ ਮਿਨਿਸਟਰ ਆ ਐਮ ਕੇ ਸਟਾਲਿਨ ਅਤੇ ਗਵਰਨਰ ਆ ਆਰ ਐਨ ਰਵੀ। ਇਸ ਤੋਂ ਇਲਾਵਾ ਤਮਿਲਨਾਡੂ ਦੇ ਇੰਪੋਰਟੈਂਟ ਨੈਸ਼ਨਲ ਪਾਰਕ ਆ ਜਿਹੜੇ ਤੁਸੀਂ ਯਾਦ ਰੱਖਣੇ ਆ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ ਟੀ ਐਕਸ ਟੂ ਦਾ ਪੁਰਸਕਾਰ ਮਿਲਿਆ ਕਿਉਂਕਿ ਇੱਥੇ ਵਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਆ। ਤਮਿਲਨਾਡੂ ਦੇ ਵਿੱਚ ਚੈਂਬਰਮਬਕਮ ਝੀਲ ਆ, ਉਲਟੀ ਝੀਲ ਆ, ਕਾਲੀ ਬੈਲੀ ਝੀਲ ਆ, ਪੋਲੇਕਟ ਝੀਲ ਆ, ਕੋਲਾਵਈ ਝੀਲ ਆ, ਸੋਲਾਬਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਮੱਛੀ ਦੇ ਉਤਪਾਦਨ ਦੇ ਵਿੱਚ ਟੌਪ ਤੇ ਆ ਤਮਿਲਨਾਡੂ। ਇੱਥੋਂ ਦੇ ਫੇਮਸ ਲੋਕ ਨਾਚ ਆ ਭਾਰਤ ਨਟਿਅਮ। ਤਮਿਲਨਾਡੂ ਸਰਕਾਰ ਨੇ ਪਰਿਵਾਰਾਂ ਦੇ ਉਥਾਨ ਲਈ ਨਿੰਗਲ ਨਾਲਮਾ ਯੋਜਨਾ ਸ਼ੁਰੂ ਕੀਤੀ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਇੱਕ ਰਾਸ਼ਟਰ ਇੱਕ ਚੋਣ ਅਤੇ ਸੀਮਾਬੰਦੀ ਪ੍ਰਕਿਰਿਆ ਵਿਰੋਧ ਮਤਾ ਪੇਸ਼ ਕੀਤਾ। ਕਬਾਇਲੀ ਔਰਤ ਸਿਰੀਪਤੀ ਤਮਿਲਨਾਡੂ ਦੀ ਸਿਵਲ ਜੱਜ ਬਣੀ। ਹੁੰਡਈ ਅਤੇ ਆਈ I T Madras Tamil Nadu ਵਿੱਚ ਹਾਈਡਰੋਜਨ ਇਨੋਵੇਸ਼ਨ ਵੈਲੀ ਦੀ ਸਥਾਪਨਾ ਕਰਨਗੇ। ਟਾਟਾ ਪਾਵਰ ਨੇ ਤਮਿਲਨਾਡੂ ਵਿੱਚ ਸੱਤ ਸੱਤਰ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਦਾ ਐਲਾਨ ਕੀਤਾ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਐਫ I S M ਦੇ ਨਵੇਂ ਪ੍ਰਧਾਨ ਵਜੋਂ ਚਾਰਜ ਸੰਭਾਲਿਆ? ਹਾਂਜੀ, ਐਫ I S M ਯਾਨੀ ਕਿ Federation of Indian Micro Small and Medium Enterprise, ਇਸ ਦੇ ਨਵੇਂ ਪ੍ਰਧਾਨ ਵਜੋਂ ਚਾਰਜ ਸੰਭਾਲਿਆ ਵਾ ਸੰਦੀਪ ਜੈਨ ਨੇ। Option number C is the right answer. ਹਾਂਜੀ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਸੰਦੀਪ ਜੈਨ।
ਨੈਕਸਟ ਹੈ, ਹਾਲ ਹੀ ਵਿੱਚ ਜੁਡਿਥ ਸੁਮਿਨਵਾ ਤੁਲਕਾ ਨੂੰ ਕਿਸ ਦੇਸ਼ ਦੀ ਮਹਿਲਾ ਪ੍ਰਧਾਨ ਮੰਤਰੀ ਚੁਣਿਆ ਗਿਆ? ਹਾਂਜੀ, ਪਹਿਲੀ ਮਹਿਲਾ ਪ੍ਰਧਾਨ ਮੰਤਰੀ ਮੰਤਰੀ ਬਣੀ ਆ ਕਾਂਗੋ ਦੀ ਜੁਡਿਥ ਸੁਮਿਨਵਾ ਤੁਲਕਾ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਤੇ ਆਪਸ਼ਨ ਨੰਬਰ ਰਾਈਟ ਆਨਸਰ ਹੈ ਜੀ ਇੱਥੇ ਏ, ਕਾਂਗੋ। ਕਾਂਗੋ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਬਣੀ ਆ ਜੁਡਿਥ ਸੁਮਿਨਵਾ ਤੁਲਕਾ। ਤੇ ਹੁਣ ਇੱਕ ਅਸੀਂ ਪ੍ਰਧਾਨ ਮੰਤਰੀ ਦੀ ਗੱਲ ਕਰ ਲਈਏ ਚਾਹੇ ਰਾਸ਼ਟਰਪਤੀ ਦੀ, ਇਹ ਅਪਾਇੰਟਮੈਂਟਸ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ ਅਲੱਗ-ਅਲੱਗ ਦੇਸ਼ਾਂ ਦੀ। ਸਾਈਮਨ ਹੈਰਿਸ ਆਇਰਲੈਂਡ ਦੇ ਸਭ ਤੋਂ ਨੌਜਵਾਨ ਪ੍ਰਧਾਨ ਮੰਤਰੀ ਬਣੇ ਆ। ਤਾਮਸ ਸੁਲਯੋਕ ਹੰਗਰੀ ਦੇ ਨਵੇਂ ਰਾਸ਼ਟਰਪਤੀ ਬਣੇ। ਫੈਲੇਟੀ ਟਿਊ ਟੁਵਾਲੂ ਨਵੇਂ ਪ੍ਰਧਾਨ ਮੰਤਰੀ ਬਣੇ ਆ। ਅਲੈਗਜ਼ੈਂਡਰ ਸਟੱਬ ਨੇ ਫਿਨਲੈਂਡ ਦੇ ਰਾਸ਼ਟਰਪਤੀ ਦੀ ਚੋਣ ਜਿੱਤੀ ਆ। ਉਲਜਸ ਬੈਕ ਬੈਕਤੇਨੋਵ ਨੂੰ ਕਜ਼ਾਕਿਸਤਾਨ ਦਾ ਨਵਾਂ ਪ੍ਰਧਾਨ ਮੰਤਰੀ ਚੁਣਿਆ ਗਿਆ। ਨਾਇਬ ਬੁਕੇਲੇ ਨੂੰ ਫਿਰ ਤੋਂ ਅਲਵਾਡੋਰ ਦਾ ਰਾਸ਼ਟਰਪਤੀ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਚੀਨ ਨੇ ਕਿਸ ਰਾਜ ਵਿੱਚ ਤੀਹ ਸਥਾਨਾਂ ਦਾ ਨਾਮ ਬਦਲੇ ਹਨ? ਹਾਂਜੀ, ਕਿਹੜੇ ਰਾਜ ਦੇ ਵਿੱਚ ਤੀਹ ਸਥਾਨਾਂ ਦੇ ਨਾਮ ਬਦਲੇ ਆ? ਇਹਦੀ ਗੱਲ ਦੋ ਹਜ਼ਾਰ ਬਾਈ ਦੇ ਵਿੱਚ ਵੀ ਚੱਲੀ ਸੀ ਜਦ ਭਾਰਤ ਨੇ ਮਨਾ ਕਰਤਾ ਸੀ, ਤੇ ਚੀਨ ਨੇ ਹੁਣ ਫਿਰ ਤੋਂ ਤੀਹ ਸਥਾਨਾਂ ਦੇ ਨਾਮ ਬਦਲ ਦਿੱਤੇ ਆ ਅਰੁਣਾਚਲ ਪ੍ਰਦੇਸ਼ 'ਚ। ਅਸਲ ਦੇ ਵਿੱਚ ਚੀਨ ਦਾ ਇਹ ਮੰਨਣਾ ਵਾ ਕਿ ਅਰੁਣਾਚਲ ਪ੍ਰਦੇਸ਼ ਦਾ ਜਿਹੜਾ ਕੁਝ ਹਿੱਸਾ ਵਾ ਉਹਨਾਂ ਦੇ ਹਿੱਸੇ ਦੇ ਵਿੱਚ ਆਉਂਦਾ ਸੀਗਾ, ਤੇ ਇਸ ਕਰਕੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਕੁਝ ਪਹਾੜਾਂ, ਕੁਝ ਨਦੀਆਂ, ਕੁਝ ਝੀਲਾਂ, ਕੁਝ ਜਨਜਾਤੀ ਖੇਤਰਾਂ ਦੇ ਨਾਮ ਚੀਨ ਨੇ ਬਦਲ ਦਿੱਤੇ ਆ, ਤੇ ਟੋਟਲ ਤੀਹ ਸਥਾਨ ਆ ਜਿਨ੍ਹਾਂ ਦੇ ਨਾਮ ਚੀਨ ਨੇ ਬਦਲੇ ਆ। ਤੇ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ ਤੇ ਇਹ ਨੇ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੀ ਹੱਦ ਚੀਨ ਨਾਲ ਲੱਗਦੀ ਆ। ਚੀਨ ਦਾ ਇਹ ਮੰਨਣਾ ਕਿ ਇਹਦਾ ਕੁਝ ਹਿੱਸਾ ਸਾਨੂੰ ਆਉਂਦਾ ਸੀਗਾ ਜਿਹੜਾ ਕਿ ਨਹੀਂ ਦਿੱਤਾ ਗਿਆ ਗਾ, ਤੇ ਇਸ ਕਰਕੇ ਚੀਨ ਆਪਣਾ ਹੱਕ ਇਹਦੇ ਤੇ ਹਮੇਸ਼ਾ ਹੀ ਜਮਾਉਣ ਨੂੰ ਫਿਰਦਾ ਰਹਿੰਦਾ ਵਾ, ਠੀਕ ਹੈ। ਤੇ ਚੀਨ ਦੇ ਹੁਣ ਚੀਨ ਆ ਜਿਹੜਾ ਉਹ ਕਿਸੇ ਨਾ ਕਿਸੇ ਤਰ੍ਹਾਂ ਭਾਰਤ ਨੂੰ ਘੇਰਨ ਨੂੰ ਫਿਰਦਾ ਵਾ, ਕਿ ਕੋਈ ਨਾ ਕੋਈ ਮਤਲਬ ਨਵੀਂ ਨਵੀਂ ਕਾਰਵਾਈ ਹੁੰਦੀ ਹੀ ਰਹਿੰਦੀ ਹੈ ਇਹਨਾਂ ਵਿੱਚ। ਤੇ ਚੀਨ ਦੀ ਗੱਲ ਹੋ ਰਹੀ ਹੈ, ਚੀਨ ਦੀ ਕੈਪੀਟਲ ਕੀ ਹੈ? ਬੀਜਿੰਗ। ਕਰੰਸੀ ਹੈ ਰੇਨਮਿਨਬੀ। ਪ੍ਰੈਜ਼ੀਡੈਂਟ ਹੈ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਲੱਗਦੀ ਹੈ, ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਹੈ। ਵਰਲਡ ਗੋਲਡ ਕਾਉਂਸਲਿੰਗ ਦੀ ਰਿਪੋਰਟ ਦੇ ਅਨੁਸਾਰ ਚੀਨ ਵਿਸ਼ਵ ਪੱਧਰ ਤੇ ਸੋਨੇ ਦੀ ਰਿਸਾਈਕਲਿੰਗ ਦੇ ਵਿੱਚ ਟੌਪ ਤੇ ਆ। ਚੀਨ ਦੀ ਸਪੇਸ ਏਜੰਸੀ ਦਾ ਨਾਮ ਆ ਸੀ ਐਨ ਐਸ ਏ, ਯਾਨੀ ਕਿ Chinese National Space Administration. Arunachal Pradesh ਸੌ ਪਰਸੈਂਟ ਘਰੇਲੂ ਟੂਟੀ ਵਾਟਰ ਕਨੈਕਸ਼ਨ ਪ੍ਰਾਪਤ ਕਰਨ ਵਾਲਾ ਪਹਿਲਾ ਉੱਤਰੀ ਪੂਰਬੀ ਰਾਜ ਬਣਿਆ। ਅਰੁਣਾਚਲ ਪ੍ਰਦੇਸ਼ ਵਿੱਚ ਤੰਬਾਂਗਚੂ ਟਾਈਡਸ ਇੰਟਰਨੈਸ਼ਨਲ ਕਾਇਆਕਿੰਗ ਚੈਂਪੀਅਨ ਦੋ ਹਜ਼ਾਰ ਚੌਵੀ ਦਾ ਆਯੋਜਨ ਕੀਤਾ ਗਿਆ। ਇਸ ਤੋਂ ਇਲਾਵਾ ਅਰੁਣਾਚਲ ਪ੍ਰਦੇਸ਼ ਦਾ ਇੱਕ ਅਦਰਕ ਆ ਜਿਸ ਦਾ ਨਾਮ ਆਦਿ ਕੇਕਿਰ, ਹੱਥਾਂ ਨਾਲ ਬਣਿਆ ਇੱਕ ਗਲੀਚਾ ਜਿਹੜਾ ਤਿੱਬਤੀ ਨਿਵਾਸੀਆਂ ਦੁਆਰਾ ਬਣਾਇਆ ਗਿਆ ਵਾ। ਤੇ ਅਰੁਣਾਚਲ ਪ੍ਰਦੇਸ਼ ਦੇ ਇੱਕ ਵਾਂਚੋ ਸ਼ਿਲਪਕਾਰੀ ਨੂੰ ਜੀ ਆਈ ਟੈਗ ਮਿਲਿਆ। ਪਵਨ ਕੁਮਾਰ ਸੈਨ ਅਰੁਣਾਚਲ ਪ੍ਰਦੇਸ਼ ਦੇ ਨਵੇਂ ਮੁੱਖ ਚੋਣ ਅਧਿਕਾਰੀ ਬਣੇ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਦੀ ਪਹਿਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਫਿਲਮ ਲਾਂਚ ਕੀਤੀ ਗਈ ਹੈ, ਇਸ ਦਾ ਨਾਮ ਕੀ ਹੈ? ਹਾਂਜੀ, ਭਾਰਤ ਦੀ ਪਹਿਲੀ ਆਰਟੀਫਿਸ਼ੀਅਲ ਇੰਟੈਲੀਜੈਂਟ ਆਧਾਰਿਤ ਫਿਲਮ ਬਣਾਈ ਗਈ ਹੈ ਜਿਸ ਦਾ ਨਾਮ ਆ ਇਰਾ। Option B is the right answer. Next ਹੈ, ਹਾਲ ਹੀ ਵਿੱਚ ਛਪੰਜਵੀਂ ਰਾਸ਼ਟਰੀ ਖੋ ਖੋ ਚੈਂਪੀਅਨਸ਼ਿਪ ਕਿਸ ਨੇ ਜਿੱਤੀ ਆ? ਹਾਂਜੀ, ਛਪੰਜਵੀਂ ਰਾਸ਼ਟਰੀ ਖੋ ਖੋ ਚੈਂਪੀਅਨਸ਼ਿਪ ਜਿੱਤੀ ਆ ਮਹਾਰਾਸ਼ਟਰ ਨੇ। Option number C is the right answer. ਹੁਣ ਮਹਾਰਾਸ਼ਟਰ ਨੇ ਜਿੱਤੀ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੇ ਕੈਪੀਟਲ ਆ ਮੁੰਬਈ, ਚੀਫ ਮਿਨਿਸਟਰ ਆ ਏਕਨਾਥ ਸ਼ਿੰਦੇ, ਗਵਰਨਰ ਆ ਰਮੇਸ਼ ਬੈਂਸ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ ਆ, ਬੋਰੀਬਿਲੀ ਨੈਸ਼ਨਲ ਪਾਰਕ ਆ, ਤਾਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ, ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜਾਨੀ ਡੈਮ ਆ, ਜੈਕਬਾੜੀ ਡੈਮ ਆ, ਕੋਇਨਾ ਡੈਮ ਆ। ਭਾਰਤ ਵਿੱਚ ਮੂੰਗਫਲੀ ਦਾ ਉਤਪਾਦਨ ਸਭ ਤੋਂ ਵੱਧ ਮਹਾਰਾਸ਼ਟਰ ਵਿੱਚ ਹੁੰਦਾ। ਮਹਾਰਾਸ਼ਟਰ ਦੇ ਵਿੱਚ ਸਭ ਤੋਂ ਵੱਧ ਸੂਤੀ ਕੱਪੜੇ ਦੇ ਕਾਰਖਾਨੇ ਆ। ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਭਾਰਤ ਦੀ ਪਹਿਲੀ ਐਲ ਐਨ ਜੀ ਸੰਚਾਲਿਤ ਬੱਸ ਲਾਂਚ ਕੀਤੀ। ਮਹਾਰਾਸ਼ਟਰ ਭੂਸ਼ਣ ਅਵਾਰਡ ਦੋ ਹਜ਼ਾਰ ਚੌਵੀ ਡਾਕਟਰ ਪ੍ਰਦੀਪ ਮਹਾਜਨ ਨੂੰ ਮਿਲਿਆ। ਮਹਾਰਾਸ਼ਟਰ ਸਰਕਾਰ ਨੇ ਸਿਹਤ ਅਤੇ ਸਿੱਖਿਆ ਦੇ ਖੇਤਰਾਂ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਲਈ ਗੂਗਲ ਨਾਲ ਸਮਝੌਤਾ ਕੀਤਾ। ਨਾਸਿਕ ਵਿੱਚ ਸਤਾਈਵਾਂ ਰਾਸ਼ਟਰੀ ਯੁਵਕ ਮੇਲਾ ਕਰਵਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਮਾਲਦੀਪ ਤੋਂ ਬਾਅਦ ਕਿਸ ਦੇਸ਼ 'ਚ ਇੰਡੀਆ ਆਊਟ ਮੁਹਿੰਮ ਚੱਲ ਰਹੀ ਆ? ਹਾਂਜੀ, ਮਾਲਦੀਪ ਤੋਂ ਬਾਅਦ ਇੰਡੀਆ ਆਊਟ ਮੁਹਿੰਮ ਚੱਲ ਰਹੀ ਆ ਬੰਗਲਾਦੇਸ਼ ਦੇ ਵਿੱਚ। Option C is the right answer. ਠੀਕ ਹੈ, ਪਹਿਲਾਂ ਮਾਲਦੀਪ ਨੇ ਮੁਹਿੰਮ ਸ਼ੁਰੂ ਕੀਤੀ ਸੀ ਇੰਡੀਆ ਆਊਟ ਕੈਂਪੇਨ, ਯਾਨੀ ਕਿ ਇੰਡੀਆ ਇੰਡੀਆ ਆਊਟ ਮੁਹਿੰਮ। ਠੀਕ ਹੈ, ਹੁਣ ਇਹ ਬੰਗਲਾਦੇਸ਼ ਨੇ ਵੀ ਸ਼ੁਰੂ ਕਰ ਦਿੱਤੀ ਆ। ਬੰਗਲਾਦੇਸ਼ ਬੰਗਲਾਦੇਸ਼ ਦੀ ਜਿਹੜੀ ਓਪੋਜੀਸ਼ਨ ਪਾਰਟੀ ਆ, ਉਹਨੇ ਕੀਤੀ ਹੈ। ਠੀਕ ਹੈ, ਤੇ ਬੰਗਲਾਦੇਸ਼ ਦੇਖ ਸਕਦੇ ਹੋ ਹੁਣ ਤੁਸੀਂ ਫਿਰ ਮੈਪ ਦੇ ਵਿੱਚ, ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ। ਬੰਗਲਾਦੇਸ਼ ਮੈਪ ਦੇ ਵਿੱਚ ਧਿਆਨ ਨਾਲ ਦੇਖੋ। ਬੰਗਲਾਦੇਸ਼ ਇਸ ਤਰ੍ਹਾਂ ਦਾ ਦੇਸ਼ ਹੈ ਜਿਸ ਦੇ ਨਾਲ ਭਾਰਤ ਦੀ ਸਭ ਤੋਂ ਜ਼ਿਆਦਾ ਹੱਦ ਲੱਗਦੀ ਹੈ। ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਭਾਰਤ ਦੀ ਬੰਗਲਾਦੇਸ਼ ਦੇ ਨਾਲ ਲੱਗਦੀ ਹੈ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਕਿੰਨੇ ਰਾਜ ਆ ਜਿਹੜੇ ਭਾਰਤ ਦੇ ਬੰਗਲਾਦੇਸ਼ ਨੂੰ ਟੱਚ ਕਰਦੇ ਆ? ਤਾਂ ਬੰਗਲਾ ਭਾਰਤ ਦੇ ਪੰਜ ਰਾਜ ਆ। ਦੇਖੋ ਕਿਹੜੇ ਕਿਹੜੇ ਮੈਪ ਦੇ ਵਿੱਚ ਧਿਆਨ ਨਾਲ ਇਹਨੂੰ ਕਿ ਕਿਹੜੇ ਕਿਹੜੇ ਪੰਜ ਰਾਜ ਆ ਜਿਨ੍ਹਾਂ ਦੀ ਹੱਦ ਲੱਗਦੀ ਆ: ਪੱਛਮੀ ਬੰਗਾਲ, ਅਸਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ। ਬੰਗਲਾਦੇਸ਼ ਦੀ ਕੈਪੀਟਲ ਹੈ ਢਾਕਾ, ਕਰੰਸੀ ਹੈ ਟਕਾ, ਪ੍ਰਾਈਮ ਮਿਨਿਸਟਰ ਹੈ ਸ਼ੇਖ ਹਸੀਨਾ, ਪ੍ਰੈਜ਼ੀਡੈਂਟ ਆ ਮੁਹੰਮਦ ਸ਼ਹਾਬੁੱਦੀਨ। ਬੰਗਲਾਦੇਸ਼ ਛੱਬੀ ਮਾਰਚ ਉੱਨੀ ਸੌ ਇਕਹੱਤਰ ਨੂੰ ਆਜ਼ਾਦ ਹੋਇਆ ਸੀ। ਇੰਡੀਆ ਤੇ ਬੰਗਲਾਦੇਸ਼ ਦੇ ਵਿਚਕਾਰ ਸੰਪ੍ਰਤੀ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਹੈ। ਬੰਗਲਾਦੇਸ਼ ਦੀ ਸੰਸਦ ਦਾ ਨਾਮ ਆ ਜਾਤੀ ਸੰਸਦ ਅਤੇ ਰਾਸ਼ਟਰੀ ਸੰਸਦ। ਬੰਗਲਾਦੇਸ਼ ਵਿੱਚ ਗੰਗਾ ਨਦੀ ਨੂੰ ਪਦਮਾ ਦੇ ਨਾਮ ਨਾਲ ਜਾਣਿਆ ਜਾਂਦਾ, ਬ੍ਰਹਮਪੁੱਤਰ ਨਦੀ ਨੂੰ ਯਮੁਨਾ ਦੇ ਨਾਮ ਨਾਲ। ਬੰਗਲਾ ਦੀ ਸਭ ਤੋਂ ਲੰਬੀ ਨਦੀ ਹੈ ਬੰਗਲਾਦੇਸ਼ ਦੀ ਸੁਰਮਾ ਨਦੀ। ਤੇ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਨੇ ਮੁਸਲਿਮ ਦੇਸ਼ਾਂ ਦੇ ਲਈ ਸਾਂਝੀ ਮੁਦਰਾ ਦੀ ਵਕਾਲਤ ਕੀਤੀ ਹੈ। ਬੰਗਲਾਦੇਸ਼ ਵਿੱਚ ਰੋਜ਼ਾ ਨਜ਼ਰੂਲ ਉਤਸਵ ਸ਼ੁਰੂ ਹੋਇਆ। ਢਾਕਾ ਵਿੱਚ ਖਾਸੀ ਆਜ਼ਾਦੀ ਘੁਲਾਟੀਏ ਯੁੱਧ ਤਿਰੋਟ ਸਿੰਘ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਬੰਗਲਾਦੇਸ਼ ਨੇ ਅੰਡਰ ਉੱਨੀ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ। ਭਾਰਤ ਅਤੇ ਬੰਗਲਾਦੇਸ਼ ਦੀਆਂ ਜਲ ਸੈਨਾਵਾਂ ਨੂੰ ਬੋਂਗੋ ਸਾਗਰ ਤੇਈ ਦਾ ਆਯੋਜਨ ਕੀਤਾ ਗਿਆ ਭਾਰਤ ਅਤੇ ਬੰਗਲਾਦੇਸ਼ ਦੀਆਂ ਜਲ ਸੈਨਾਵਾਂ ਦੇ ਵਿਚਕਾਰ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਕਦੋਂ ਮਨਾਇਆ ਗਿਆ? ਦੋ ਅਪ੍ਰੈਲ ਨੂੰ। Option number B is the right answer. ਮਾਨਸਿਕ ਵਿਕਾਰ ਹੁੰਦਾ ਵਾ ਔਟਿਜ਼ਮ ਇੱਕ, ਜਿਹੜਾ ਕਿ ਤਿੰਨ ਸਾਲ ਤੋਂ ਵੱਧ ਉਮਰ ਦੇ ਬੱਚਿਆਂ ਦੇ ਵਿੱਚ ਪਾਇਆ ਜਾਂਦਾ, ਤੇ ਦੁਨੀਆ ਭਰ ਵਿੱਚ ਔਟਿਜ਼ਮ ਸਪੈਕਟਰਮ ਡਿਸਆਰਡਰ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਜਾਂਦਾ। ਹੁਣ ਇਹ ਦੋ ਅਪ੍ਰੈਲ ਨੂੰ ਮਨਾਇਆ ਗਿਆ, ਠੀਕ ਹੈ। ਹੁਣ ਕੱਲ੍ਹ ਹੀ ਮੈਂ ਤੁਹਾਨੂੰ ਕਰਵਾਇਆ ਕਿ ਇੱਕ ਅਪ੍ਰੈਲ ਨੂੰ ਉੜੀਸਾ ਦੇ ਵਿੱਚ ਯਾਨੀ ਕਿ ਉਤਕਲ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਹੜਾ ਦੇਸ਼ ਸੰਸਕ੍ਰਿਤ ਖੋਜ ਅਤੇ ਸਿੱਖਿਆ ਨੂੰ ਉਤਸ਼ਾਹਿਤ ਕਰਨ ਲਈ ਸਹਿਮਤ ਹੋਏ? ਹਾਂਜੀ, ਭਾਰਤ ਅਤੇ ਨੇਪਾਲ ਦੇਸ਼ ਸੰਸਕ੍ਰਿਤ ਖੋਜ ਅਤੇ ਸਿੱਖਿਆ ਨੂੰ ਉਤਸ਼ਾਹਿਤ ਕਰਨ ਦੇ ਲਈ ਸਹਿਮਤ ਹੋਏ ਆ। Option A is the right answer. Nepal ਦੀ ਗੱਲ ਆ ਤਾਂ ਦੇਖ ਸਕਦੇ ਹੋ ਮੈਪ ਦੇ ਵਿੱਚ ਨੇਪਾਲ, ਇਹ ਕੋਈ ਭਾਰਤ ਦਾ ਹਿੱਸਾ ਨਹੀਂ, ਅਲੱਗ ਦੇਸ਼ ਆ ਇੱਕ ਨੇਪਾਲ, ਜਿਹਦੀ ਕੈਪੀਟਲ ਆ ਕਾਠਮਾਂਡੂ, ਕਰੰਸੀ ਆ ਨੇਪਾਲੀ ਰੁਪਈਆ, ਪ੍ਰਾਈਮ ਮਿਨਿਸਟਰ ਆ ਪੁਸ਼ਪ ਕਮਲ ਦਹਲ ਪ੍ਰਚੰਡ, ਪ੍ਰੈਜ਼ੀਡੈਂਟ ਆ ਰਾਮਚੰਦਰ ਪੌਂਡੇਲ। ਤੇ ਬਹੁਰਾਸ਼ਟਰੀ ਫੌਜੀ ਅਭਿਆਸ ਸ਼ਾਂਤੀ ਪ੍ਰਯਾਸ ਚਾਰ ਨੇਪਾਲ ਵਿੱਚ ਸ਼ੁਰੂ ਹੋਇਆ। ਨੇਪਾਲ ਦੇ ਤਮਾਂਗ ਭਾਈਚਾਰੇ ਨੇ ਸੋਨਮ ਲੋਸਰ ਮੌਕੇ ਨਵਾਂ ਸਾਲ ਮਨਾਇਆ। ਨੇਪਾਲ ਅਗਲੇ ਦਸ ਸਾਲਾਂ ਵਿੱਚ ਭਾਰਤ ਨੂੰ ਦਸ ਹਜ਼ਾਰ ਮੈਗਾਵਾਟ ਬਿਜਲੀ ਨਿਰਯਾਤ ਕਰੇਗਾ। ਨੇਪਾਲ ਅਧਿਕਾਰਤ ਤੌਰ ਤੇ ਸਮਲਿੰਗੀ ਵਿਆਹ ਨੂੰ ਰਜਿਸਟਰਡ ਕਰਨ ਵਾਲਾ ਪਹਿਲਾ ਦੱਖਣੀ ਏਸ਼ੀਆਈ ਦੇਸ਼ ਬਣਿਆ। ਨੇਪਾਲ ਵਿੱਚ ਗਈ ਯਾਤਰਾ ਉਤਸਵ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ A T P ranking ਇਤਿਹਾਸ ਵਿੱਚ ਦੁਨੀਆ ਦਾ ਸਭ ਤੋਂ ਵੱਧ ਉਮਰ ਦਾ ਨੰਬਰ ਇੱਕ ਖਿਡਾਰੀ ਕੌਣ ਬਣਿਆ ਹੈ? ਹਾਂਜੀ, A T P ranking ਇਤਿਹਾਸ ਵਿੱਚ ਦੁਨੀਆ ਦੇ ਸਭ ਤੋਂ ਵੱਧ ਨੰਬਰ ਇੱਕ ਖਿਡਾਰੀ ਬਣੇ ਆ ਨੋਵਾਕ ਯੋਕੋਵਿਚ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਨੋਵਾਕ ਯੋਕੋਵਿਚ। ਤੇ ਮਿਆਮੀ ਓਪਨ 'ਚ ਡੈਨੀਅਲ ਕੋਲਿੰਸ ਨੇ ਮਹਿਲਾ ਸਿੰਗਲ ਦਾ ਖਿਤਾਬ ਜਿੱਤਿਆ ਅਤੇ ਚੁਤਾਲੀ ਸਾਲ ਦੀ ਉਮਰ 'ਚ ਰੋਹਨ ਬੋਪੰਨਾ ਨੇ ਆਸਟ੍ਰੇਲੀਆ ਦੇ ਮੈਥਿਊ ਐਬਡਨ ਨਾਲ ਡਬਲਜ਼ ਦਾ ਯਾਨੀ ਕਿ ਵਿੰਬਲਡਨ ਜਿਹੜਾ ਖਿਤਾਬ ਆ ਉਹ ਜਿੱਤਿਆ ਵਾ, ਤੇ ਪੁਰਸ਼ ਸਿੰਗਲਜ਼ ਦਾ ਖਿਤਾਬ ਇਟਲੀ ਦੇ ਜੈਨਿਕ ਸਿਨਰ ਨੇ ਜਿੱਤਿਆ। ਸੁਮਿਤ ਨਾਗਲ ਨੇ ਚੇਨਈ ਓਪਨ ਟੈਨਿਸ ਟੂਰਨਾਮੈਂਟ ਦਾ ਸਿੰਗਲ ਖਿਤਾਬ ਜਿੱਤਿਆ। ਜਰਮਨੀ ਨੇ ਪੋਲੈਂਡ ਨੂੰ ਹਰਾ ਕੇ ਯੂਨਾਈਟਿਡ ਕੱਪ ਦੋ ਹਜ਼ਾਰ ਚੌਵੀ ਦਾ ਖਿਤਾਬ ਜਿੱਤਿਆ। ਨੈਕਸਟ ਹੈ, ਕੌਣ ਹਾਲ ਹੀ ਵਿੱਚ ਕੋਂਕਣ ਰੇਲਵੇ ਕਾਰਪੋਰੇਸ਼ਨ ਦਾ ਨਵਾਂ ਸੀ ਐਮ ਡੀ ਬਣਿਆ? ਹਾਂਜੀ, ਕੋਂਕਣ ਰੇਲਵੇ ਕਾਰਪੋਰੇਸ਼ਨ ਦਾ ਨਵਾਂ ਸੀ ਐਮ ਡੀ ਬਣਿਆ ਸੰਤੋਸ਼ ਕੁਮਾਰ ਝਾ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸ਼ੇਫਾਲੀ ਸਰਨ ਨੇ ਪੀ ਆਈ ਬੀ ਦੇ ਪ੍ਰਮੁੱਖ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਜਾਯੋਸ਼੍ਰੀ ਦਾਸ ਵਰਮਾ ਨੇ ਫਿੱਕੀ ਮਹਿਲਾ ਸੰਗਠਨ ਦੀ ਪ੍ਰਧਾਨ ਦਾ ਅਹੁਦਾ ਸੰਭਾਲਿਆ। ਅਰਨਬ ਬੈਨਰਜੀ A T M A ਦੇ ਨਵੇਂ ਪ੍ਰਧਾਨ ਬਣੇ। P R Sreejesh F I H athlete committee ਦੇ ਸਹਿ ਚੇਅਰਮੈਨ ਬਣੇ। ਬੰਗਲਾਦੇਸ਼ੀ ਐਮ ਸੀ ਸਰਾਫੁੱਲਾ ਇਬਨੇ ਸਾਹਿਦ ਇਹ ਆਈ ਸੀ ਸੀ ਦੇ ਕੁਨੀਲ ਪੈਨਲ ਵਿੱਚ ਸ਼ਾਮਿਲ ਹੋਣ ਵਾਲੇ ਪਹਿਲੇ ਬੰਗਲਾਦੇਸ਼ੀ ਬਣੇ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਇਲੈਕਟ੍ਰੋਨਿਕਸ ਅਤੇ ਮਕੈਨੀਕਲ ਇੰਜੀਨੀਅਰਿੰਗ ਦੇ ਲਈ ਤੇਤੀਵੇਂ ਡਾਇਰੈਕਟਰ ਜਨਰਲ ਵਜੋਂ ਚਾਰਜ ਸੰਭਾਲਿਆ? ਇਲੈਕਟ੍ਰੋਨਿਕਸ ਅਤੇ ਮਕੈਨੀਕਲ ਇੰਜੀਨੀਅਰਿੰਗ ਦੇ ਤੇਤੀਵੇਂ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ ਵਾ ਜੀ ਜੇ ਐਸ ਸਿਡਾਨਾ ਨੇ। Option B is the right answer. ਦੇਖ ਸਕਦੇ ਹੋ ਤੁਸੀਂ ਜੇ ਐਸ ਸਿਦਾਨਾ। ਤੇ ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਨਿਧੂ ਸੁਕਸੈਨਾ ਨੇ ਬੈਂਕ ਆਫ ਮਹਾਰਾਸ਼ਟਰ ਐਮਡੀ ਅਤੇ ਸੀਈਓ, ਬੈਂਕ ਆਫ ਮਹਾਰਾਸ਼ਟਰ ਦੇ ਐਮਡੀ ਅਤੇ ਸੀਈਓ ਬਣਿਆ ਨਿਧੂ ਸਕਸੈਨਾ। ਮਾਈਕਰੋਸਾਫਟ ਨੇ ਪਵਨ ਦਾਬਲੂਰੀ ਨੂੰ ਵਿੰਡੋਜ਼ ਅਤੇ ਸਰਫੇਸ ਦੋਵਾਂ ਦੇ ਨਵੇਂ ਮੁਖੀ ਚੁਣਿਆ। ਰਿਤੂ ਰਾਜ ਅਵ ਅਵਸਥੀ ਨੇ ਲੋਕਪਾਲ ਦੇ ਨਿਆਂਇਕ ਮੈਂਬਰ ਵਜੋਂ ਸਹੁੰ ਚੁੱਕੀ। ਦਿਨਕਰ ਅਸਥਾਨਾ ਨੂੰ ਗਾਂਬੀਆ ਵਿੱਚ ਭਾਰਤੀ ਹਾਈ ਕਮਿਸ਼ਨਰ ਚੁਣਿਆ ਗਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਮਨੋਰੰਜਨ ਭੰਗ ਨੂੰ ਕਾਨੂੰਨੀ ਮਾਨਤਾ ਦਿੱਤੀ? ਮਨੋਰੰਜਨ ਭੰਗ ਨੂੰ ਕਾਨੂੰਨੀ ਮਾਨਤਾ ਦਿੱਤੀ ਜਰਮਨੀ ਨੇ। Option A is the right answer. ਅਠਾਰਾਂ ਸਾਲ ਤੋਂ ਜ਼ਿਆਦਾ ਉਮਰ ਦਾ ਕੋਈ ਵੀ ਵਿਅਕਤੀ ਪੱਚੀ ਗ੍ਰਾਮ ਤੱਕ ਭੰਗ ਆ ਜਿਹੜੀ ਉਹ ਆਪਣੇ ਕੋਲੇ ਰੱਖ ਸਕਦਾ ਵਾ, ਪੱਚੀ ਗ੍ਰਾਮ ਤੱਕ, ਠੀਕ ਹੈ। ਅਤੇ ਤਿੰਨ ਆਪਾਂ ਕਹਿ ਸਕਦੇ ਕੈਨਵਸ ਤਿੰਨ ਜਿਹੜੇ ਇਹ ਭੰਗ ਦੇ ਪੌਦੇ ਆ ਉਹਨਾਂ ਦੀ ਖੇਤੀ ਕਰ ਸਕਦਾ ਵਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਜਰਮਨੀ ਦੀ ਗੱਲ ਹੋ ਰਹੀ ਹੈ ਹੁਣ, ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਰਮਨੀ ਜਰਮਨੀ ਹਾਂਜੀ, ਜਰਮਨੀ ਦੀ ਕੈਪੀਟਲ ਆ ਬਰਲਿਨ, ਕਰੰਸੀ ਆ ਯੂਰੋ, ਇੱਥੋਂ ਦੇ ਚਾਂਸਲਰ ਆ ਓਲਾਫ ਸ਼ੋਲਜ਼। ਜਰਮਨ ਖੋਜਕਰਤਾਵਾਂ ਨੇ ਬਾਲਟਿਕ ਸਾਗਰ ਵਿੱਚ ਲਗਭਗ ਇੱਕ ਕਿਲੋਮੀਟਰ ਲੰਬੀ ਇੱਕ ਪੱਥਰ ਦੀ ਕੰਧ ਦੀ ਖੋਜ ਕੀਤੀ। ਜਰਮਨੀ ਨੇ ਪੋਲੈਂਡ ਨੂੰ ਹਰਾ ਕੇ ਯੂਨਾਈਟਿਡ ਕੱਪ ਦੋ ਹਜ਼ਾਰ ਚੌਵੀ ਦਾ ਖਿਤਾਬ ਜਿੱਤਿਆ। ਜਰਮਨੀ ਨੇ ਨੇਤਰਹੀਣ ਲੋਕਾਂ ਲਈ ਸ਼ੂਟਿੰਗ ਲਈ ਉਪਕਰਨ ਵਿਕਸਿਤ ਕੀਤੇ। ਹਾਂਜੀ, ਇਸ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.